ਨਾਲ ਲਿਆਉਣ ਦਾ?
ਇਹ ਜਿਹੜਾ ਬੱਚਾ ਹੈ, ਇਹ ਮਤਲਬ ਇਹਦੀ ਉਮਰ ਲਗਭਗ 5 ਸਾਲ 6 ਮਹੀਨੇ ਦਾ ਹੈ, ਪਰ ਪਿਛਲੇ 3 ਸਾਲ ਤੋਂ ਮੈਂ ਇਹਨੂੰ ਟ੍ਰੇਨਿੰਗ ਦੇ ਰਿਹਾ ਅਤੇ ਇਹ ਇਸ ਛੋਟਾ ਹੋਣ ਕਰਕੇ ਅਸੀਂ ਇਹਨੂੰ ਇਸ ਕਰਕੇ ਨਾਲ ਲੈ ਕੇ ਆ ਰਹੇ ਕਿ ਅੱਗੇ ਜਾ ਕੇ ਇਹਦਾ ਦਿਲ ਵੱਡਾ ਹੋ ਜਾਵੇ ਅਤੇ ਸਭ ਤੋਂ ਬਾਅਦ ਇਹਨੂੰ ਗੋਤਾਖੋਰ, ਚੰਗਾ ਗੋਤਾਖੋਰ ਬਣਾਉਣ ਦਾ ਜਿਹੜਾ ਹੈਗਾ ਸਾਡਾ ਸੁਪਨਾ ਅਤੇ ਬਹੁਤ ਐਕਸਪਰਟ ਅਤੇ ਬਹੁਤ ਐਕਟਿਵ ਬੱਚਾ ਹੈ।
ਇਹ ਹੁਣ ਤੱਕ ਤੁਹਾਡੇ ਨਾਲ ਕਿਸ ਤਰ੍ਹਾਂ ਦੇ ਪਾਣੀ ਵਿੱਚ ਆਪਣਾ ਕਰ ਚੁੱਕਾ ਰੈਸਕਿਊ?
ਇਹ ਹੁਣ ਅਸੀਂ ਇਹਦੀ ਇੱਕ ਨਾ ਵੀਡੀਓ ਵੀ ਬਣਾਈ ਹੈ ਪਿੱਛੇ, ਅਤੇ ਲਗਾਤਾਰ ਜਦੋਂ ਦੇ ਅਸੀਂ ਇਸ ਕੀਤਾ ਹੈ ਰੈਸਕਿਊ, ਉਦੋਂ ਦਾ ਸਾਡੇ ਨਾਲ ਹੈ ਅਤੇ ਬੋਟ ਚਲਾਉਣ 'ਚ ਬਹੁਤ ਐਕਸਪਰਟ ਹੈ। ਜਿਹੜਾ ਸਾਡਾ ਬੋਟ ਹੈ, ਉਹ ਚਲਾਉਣ 'ਚ ਪੂਰਾ ਐਕਸਪਰਟ ਹੈ।
ਹਾਂਜੀ ਬੇਟਾ, ਬੋਟ ਚਲਾਉਣੀ ਆਉਂਦੀ ਹੈ ਤੈਨੂੰ?
ਹਾਂਜੀ।
ਆਉਂਦੀ ਹੈ। ਤੇ ਤੈਨੂੰ ਕਿਵੇਂ ਫੀਲ ਹੁੰਦਾ ਹੈ ਜਦੋਂ ਤੁਸੀਂ ਲੋਕਾਂ ਨੂੰ ਰੈਸਕਿਊ ਕਰ ਰਹੇ ਹੋ?
ਬਹੁਤ ਅੱਛਾ।
ਬਹੁਤ ਅੱਛਾ ਫੀਲ ਹੋ। ਜੋ ਇੱਥੇ ਦੇ ਅਨੰਦਪੁਰ ਸਾਹਿਬ ਹਲਕੇ ਦੀ ਜੋ ਰੈਸਕਿਊ ਟੀਮ ਹੈ, ਜੋ ਆਪਣੇ ਕਮਲਜੀਤ ਸੈਣੀ ਵੱਲੋਂ ਜੋ ਟੀਮ ਨੂੰ ਇਸ ਏਰੀਏ ਵਿੱਚ ਡਿਪਾਰਟਮੈਂਟ ਵੱਲੋਂ ਅਨਾਉਂਸ ਕੀਤਾ ਗਿਆ, ਉਸ ਟੀਮ ਨਾਲ ਜਾਣਾਂਗੇ ਇਲਾਕੇ ਦਾ ਹਾਲ। ਸਭ ਤੋਂ ਪਹਿਲਾਂ ਆਪ ਜੀ ਦਾ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਸ ਤਰ੍ਹਾਂ
ਬਾਈ ਜੀ, ਜੇ ਵੀ ਇਸ ਏਰੀਏ 'ਚ ਤੁਸੀਂ ਇੱਥੇ ਰੈਸਕਿਊ ਕਰਨਾ ਹੈ ਪਿੰਡ ਭਨਾਮ ਵਿੱਚ, ਤੇ ਇੱਥੇ ਕੀ ਮਾਹੌਲ ਹੈ ਇਸ ਟਾਈਮ?
ਜਿਸ ਤਰ੍ਹਾਂ ਲਗਾਤਾਰ ਹਿਮਾਚਲ ਦੇ ਵਿੱਚ ਵਰਖਾ ਹੋ ਰਹੀ ਹੈ, ਉਹਦੀ ਵਜ੍ਹਾ ਦੇ ਨਾਲ ਭਾਖੜੇ ਦਾ ਲੈਵਲ ਲਗਾਤਾਰ ਵੱਧ ਰਿਹਾ ਹੈ। ਅੱਜ ਜਿਹੜਾ ਭਾਖੜੇ ਦਾ ਲੈਵਲ ਸੀਗਾ, ਉਹ 1680 ਫੁੱਟ ਤੋਂ 1 ਫੁੱਟ ਥੱਲੇ ਸੀਗਾ, ਪਰ ਲਗਾਤਾਰ ਜੋ ਪਿੱਛੋਂ ਬਾਰਿਸ਼ ਹੋ ਰਹੀ ਹੈ, ਉਹਦੀ ਵਜ੍ਹਾ ਨਾਲ ਜਿਹੜਾ ਪਾਣੀ ਆ ਰਿਹਾ, ਉਹ ਭਾਖੜੇ ਤੋਂ ਲਗਾਤਾਰ ਛੱਡਿਆ ਜਾ ਰਿਹਾ ਹੈ ਅਤੇ ਉਹੀ ਪਾਣੀ nangal ਡੈਮ ਆ ਰਿਹਾ ਅਤੇ ਉਹੀ ਪਾਣੀ ਸਾਡੇ satluj ਦੇ ਵਿੱਚ ਇਹਨਾਂ ਪਿੰਡਾਂ ਦੇ ਵਿੱਚ ਆ ਰਿਹਾ ਹੈ ਅਤੇ ਲਗਾਤਾਰ ਪਾਣੀ ਵਧਣ ਕਰਕੇ ਬਹੁਤ ਸਾਰੇ ਪਿੰਡ, ਬਹੁਤ ਸਾਰੇ ਘਰ ਜਿਹੜੇ ਹੈਗੇ, ਉਹ ਪਾਣੀ ਦੀ ਚਪੇਟ ਦੇ ਵਿੱਚ ਹੈ। ਹਾਲੇ ਕਿ ਕਿਸੇ ਦੀ ਜਾਨ ਨੂੰ ਹਾਲੇ ਕੋਈ ਖਤਰਾ ਨਹੀਂ ਹੈ, ਪਰ ਇਸ ਨਦੀ 'ਚ ਅਗਰ 5 ਫੁੱਟ ਪਾਣੀ ਹੋਰ ਵੱਧਦਾ ਹੈ ਅਤੇ ਲੋਕਾਂ ਦੇ ਘਰ ਵੀ ਡੁੱਬ ਸਕਦੇ ਆ, ਜਿਹੜਾ ਉਹਨਾਂ ਦੇ ਅੰਦਰ ਸਮਾਨ ਪਿਆ ਉਹ ਖਰਾਬ ਹੋ ਜਾਣਾ ਹੈ ਅਤੇ ਲੋਕਾਂ ਦੀ ਜਾਨ ਨੂੰ ਵੀ ਖਤਰਾ ਹੈ। ਜ਼ਿਆਦਾ ਖਤਰਾ ਪਸ਼ੂਆਂ ਨੂੰ ਹੈ, ਕਿਉਂਕਿ ਲੋਕਾਂ ਨੇ ਤਾਂ ਆਪਣੀ ਜਾਨ ਬਚਾ ਲੈਣੀ ਭੱਜ ਭੱਜ ਕੇ, ਪਰ ਜਿਹੜੇ ਪਸ਼ੂ, ਉਹਨਾਂ ਦੇ ਪਸ਼ੂ ਬੰਨੇ ਹੋਣੇ, ਉਹਨਾਂ ਦੀ ਜਿਹੜੀ ਹੈਗੀ ਜਾਨ ਚਲੀ ਜਾਣੀ।
ਤੇ ਜੋ ਇਹ ਜਿਹੜੇ ਤੁਸੀਂ ਸਟੇਟਸ ਦੱਸੇ, ਇਹ ਕਿੱਥੋਂ ਲੈ ਕੇ ਕਿੱਥੇ ਤੱਕ ਨੇ ਸਟੇਟਸ ਹੈ?
ਅੱਜ ਅਸੀਂ nangal ਡੈਮ ਤੋਂ ਸ਼ੁਰੂ ਕੀਤਾ ਸੀਗਾ ਆਪਣਾ ਸਰਚ ਆਪਰੇਸ਼ਨ ਅਤੇ ਉਸ ਤੋਂ ਬਾਅਦ ਅਸੀਂ ਬੇਲਾ ਧਿਆਨੀ ਪਿੰਡ ਦੇ ਕਈ ਘਰਾਂ ਨੂੰ ਰਾਸ਼ਨ ਦਿੱਤਾ ਹੈ ਅਤੇ 4-5 ਬੰਦਿਆਂ ਨੂੰ ਬਾਹਰ ਕੱਢਿਆ ਅਤੇ ਕੁਛ ਇਹੋ ਜਿਹੇ ਬੰਦੇ ਥੇ ਜਿਹੜੇ ਨਦੀ ਤੋਂ ਬਾਹਰ ਕਿਤੇ ਕੰਮ ਗਏ ਹੋਏ ਸੀਗੇ ਅਤੇ ਉਹਨਾਂ ਨੂੰ ਉਹਨਾਂ ਦੇ ਘਰੇ ਪਹੁੰਚਾਇਆ। ਪਰ ਹੁਣ ਜਿਹੜਾ ਹੈਗਾ ਪਾਣੀ ਕੰਟਰੋਲ ਦੇ ਵਿੱਚ ਹੈ ਫਿਲਹਾਲ, ਹੋ ਸਕਦਾ ਕਿ ਪਾਣੀ ਅੱਜ ਰਾਤ ਨੂੰ ਵੱਧ ਜਾਵੇ।
ਜੋ satluj ਦੇ ਵਿਚਕਾਰ ਰਹਿੰਦੇ ਨੇ, ਦੋਨਾਂ ਪਾੜਾਂ ਵਿੱਚ ਰਹਿੰਦੇ ਨੇ, ਉਹਨਾਂ ਦਾ ਕੀ ਸਟੇਟਸ ਹੈ?
ਉਹਨਾਂ ਦਾ ਸਟੇਟਸ ਇਹ ਹੈ ਕਿ ਉਹਨਾਂ ਦੇ ਕੋਲ ਰਾਸ਼ਨ ਤਾਂ ਅਸੀਂ ਜਿਹੜਾ ਹੈਗਾ ਪਹੁੰਚਾ ਦਿੱਤਾ ਹੈ, ਪਰ ਉਹਨਾਂ ਦੇ ਜਿਹੜੇ ਪਸ਼ੂ ਹੈ, ਉਹਨਾਂ ਨੂੰ ਚਾਰਾ ਨਹੀਂ ਹੈ। ਹੁਣ ਕੱਲ੍ਹ ਨੂੰ ਸਾਡਾ ਜਿਹੜਾ ਹੈਗਾ 60 ਪਸ਼ੂ ਹੈ, ਉਹਨਾਂ ਨੂੰ ਕੱਲ੍ਹ ਨੂੰ ਚਾਰਾ ਪਹੁੰਚਾਵਾਂਗੇ ਅਤੇ ਲਗਭਗ ਇੱਕ ਇੱਕ ਪਸ਼ੂ ਦੇ ਲਈ 2-2 ਕੁਆਂਟਲ ਚਾਰਾ ਸਾਨੂੰ ਪਹੁੰਚਾਉਣਾ ਪੈਣਾ ਉੱਥੇ।
ਜੇ ਤੁਸੀਂ ਸਾਡੀ ਮਹਾ ਪੰਜਾਬ ਦੀ ਟੀਮ ਵੀ ਲੋਕਾਂ ਦੇ ਵਿੱਚ ਸੇਵਾ ਵਿੱਚ ਜੁਟੀ ਹੋਈ ਹੈ, ਕੋਈ ਰਾਸ਼ਨ ਚਾਹੀਦਾ ਜਾਂ ਕੁਝ ਵੀ ਚਾਹੀਦਾ ਤੁਹਾਨੂੰ, ਤੁਸੀਂ ਰਿਕੁਐਸਟ ਕਰ ਸਕਦੇ ਹੋ, ਸਾਨੂੰ ਲਿਸਟ ਦੇ ਸਕਦੇ ਹੋ। ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਜਿਹੜਾ ਰਾਸ਼ਨ ਦੀ ਗੱਲ ਹੈ ਜੀ, ਰਾਸ਼ਨ ਸਾਡੇ ਕੋਲ ਬਹੁਤ ਜ਼ਿਆਦਾ ਐਕਸਟਰਾ ਰਾਸ਼ਨ ਹੈ। ਬਹੁਤ ਬਹੁਤ ਲੋਕ ਸਾਨੂੰ ਫੋਨ ਕਰਦੇ ਨੇ ਰਾਸ਼ਨ ਦੇ ਲਈ, ਪਰ ਜ਼ਿਆਦਾ ਰਾਸ਼ਨ ਹੋ ਚੁੱਕਾ ਹੈ ਅਤੇ ਜਿਹੜਾ ਚਾਰਾ ਹੈ, ਉਹ ਵੀ ਅੱਜ ਸਾਨੂੰ ਕਈ ਬੰਦਿਆਂ ਦਾ ਫੋਨ ਆਇਆ, ਉਹਨਾਂ ਨੇ ਵੀ ਕੱਲ੍ਹ ਚਾਰਾ ਜਿਹੜਾ ਹੈਗਾ ਸਾਨੂੰ ਉੱਥੇ ਪਹੁੰਚਾ ਦੇਣਾ ਹੈ।
ਤੇ ਹੋਰ ਮੈਡੀਸਨ ਵਗੈਰਾ ਕੁਝ ਹੋਰ?
ਮੈਡੀਸਨ ਅੱਜ ਇੱਕ ਹਰਸਾ ਵੇਲੇ ਦੀ ਗੱਲ ਹੈ, ਹਰਸਾ ਵੇਲੇ ਦੇ ਵਿੱਚ ਅੱਜ ਇੱਕ ਬੰਦੇ ਨੂੰ ਅਟੈਕ ਆਇਆ ਅਤੇ ਇੱਕ ਕੋਈ ਲੇਡੀਜ਼ ਸੀ, ਉਹਦਾ ਚੂਲਾ ਟੁੱਟ ਗਿਆ ਅਤੇ ਪਰ ਸਾਡੀ ਟੀਮ ਉੱਥੇ ਫਸੀ ਹੋਈ ਸੀਗੀ ਅਤੇ ਸਾਡੇ ਕੋਲ ਉੱਥੋਂ ਨਹੀਂ ਜਾ ਹੋਇਆ ਅਤੇ ਕੱਲ੍ਹ ਨੂੰ ਅਸੀਂ ਉੱਥੇ ਵੀ ਜਾਵਾਂਗੇ। ਮੈਡੀਸਨ ਜੋ ਹੈ, ਸਾਡੇ ਕੋਲ 2-3 ਡਾਕਟਰ ਹੈ ਐਕਸਪਰਟ, ਉਹ ਸਾਡੇ ਦੋਸਤ ਹੈ, ਉਹ ਮਤਲਬ ਆਪਣਾ ਜੋ ਮੈਡੀਸਨ ਦਾ ਉਹਨਾਂ ਨੇ ਫ੍ਰੀ ਸਾਨੂੰ ਪ੍ਰੋਵਾਈਡ ਕਰਵਾਉਣਾ ਅਗਰ ਕਿਸੇ ਨੂੰ ਲੋੜ ਪੈਂਦੀ ਤਾਂ।
ਠੀਕ ਹੈ।
ਹਾਂਜੀ।
ਤੁਹਾਡਾ ਨੰਬਰ ਕੀ ਹੈ? ਅਗਰ ਤੁਸੀਂ ਤੁਹਾਡਾ ਕੋਈ ਸੰਪਰਕ ਕਰਨਾ ਚਾਹਵੇ, ਤੁਹਾਡਾ ਨੰਬਰ ਕੀ ਹੈ?
ਮੇਰਾ ਨੰਬਰ 9501696502 ਹੈ ਤੇ ਇਹ ਮੇਰਾ ਭਰਾ ਗਾ, ਇਹਦਾ ਨੰਬਰ ਹੈ 97817 97355।
ਤੇ ਇਸ ਤੋਂ ਇਲਾਵਾ ਹੋਰ ਕੀ ਮੈਸੇਜ ਹੈ ਜੋ ਪਾਣੀ ਤੋਂ ਦੂਰ ਰਹਿਣ ਲੋਕਾਂ ਨੂੰ, ਤੁਹਾਡਾ ਕੀ ਮੈਸੇਜ ਹੈ? ਜਿਵੇਂ ਮੈਂ ਇੱਥੇ ਦੇਖ ਰਿਹਾ ਅਨਸੈਸਟਰੀ ਲੋਕ ਬਹੁਤ ਆਣੇ ਪਾਣੀ ਦੇ ਨੇੜੇ।
ਬਹੁਤ ਸਾਰੇ ਲੋਕਾਂ ਨੂੰ ਅਸੀਂ ਰਿਕੁਐਸਟ ਕੀਤੀ ਹੈ, ਚਲੋ ਇਹ ਤਾਂ ਦਰਿਆ ਤੋਂ ਬਾਹਰ ਹੈ ਘਰ, ਜਿਹੜੇ ਦਰਿਆ ਦੇ ਗੱਭੇ ਘਰ ਹੈ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਟਾਈਮ 'ਤੇ ਬਾਹਰ ਆ ਜਾਓ, ਪਰ ਲੋਕ ਆਪਣੇ ਪਸ਼ੂ ਜਾਂ ਆਪਣਾ ਘਰ ਛੱਡਣ ਨੂੰ ਤਿਆਰ ਨਹੀਂ ਹੈ।
ਨੂੰ ਤਿਆਰ ਹੈ ਉਹ। ਹੋਰ ਇਸ ਤੋਂ ਇਲਾਵਾ ਕੀ ਲੱਗਦਾ ਹੈ ਕਿ ਪ੍ਰਸ਼ਾਸਨ ਨੂੰ ਵੀ ਕੀ ਕਰਨਾ ਚਾਹੀਦਾ ਇਸ ਨੂੰ ਲੈ ਕੇ, ਪਾਣੀ ਨੂੰ ਲੈ ਕੇ?
ਪ੍ਰਸ਼ਾਸਨ ਨੂੰ, ਜਿਹੜੀ NDRF team ਹੈ, ਉਹਨੂੰ ਇਹਨਾਂ ਇਲਾਕਿਆਂ ਦਾ ਭੇਦ ਨਹੀਂ ਹੈ ਕਿ ਕਿੱਥੇ ਘਰ ਹੈ, ਕਿੱਥੇ ਦਰਖਤ ਹੈ, ਕਿੱਥੋਂ ਬੋਟ ਪਾਉਣਾ ਤੇ ਕਿੱਥੇ ਬੰਦੇ ਕੱਢਣੇ ਹੈ। ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਸਾਨੂੰ ਇੱਕ ਦੋ ਬੋਟ ਹੋਰ ਪ੍ਰੋਵਾਈਡ ਕਰਵਾ ਕੇ ਦੇਵੇ, ਕਿਉਂਕਿ ਸਾਡੇ ਕੋਲ 20 ਬੰਦੇ ਆ ਐਕਸਪਰਟ। ਸਾਡੇ ਜਿਹੜੇ ਗੋਤਾਖੋਰ ਟੀਮ ਆ, ਉਹ 'ਚ 20 ਬੰਦੇ ਆ, ਪਰ ਸਾਡੇ ਕੋਲ ਬੋਟ ਇੱਕ ਹੈ। ਬੋਟ ਦੇ ਵਿੱਚ ਲਗਭਗ 12 ਬੰਦੇ ਆ ਸਕਦੇ ਆ, ਤਿੰਨ ਸਾਡੇ ਬੰਦੇ ਹੋਣੇ, ਅਸੀਂ 9 ਬੰਦਿਆਂ ਨੂੰ ਇੱਕ ਵਾਰ ਕੱਢ ਸਕਦੇ। ਜਦ ਕਿ ਜਿਹੜੇ ਬੰਦੇ ਉੱਥੇ ਉਸ ਏਰੀਏ ਦੇ ਵਿੱਚ ਹੈ, ਬੇਲਾ ਧਿਆਨੀ ਪਿੰਡ, ਉੱਥੇ ਲਗਭਗ 150 ਬੰਦਾ ਅਲੱਗ-ਅਲੱਗ ਘਰਾਂ ਦੇ ਵਿੱਚ ਜਿਹੜਾ ਹੈਗਾ ਵਸਿਆ ਹੋਇਆ।
ਜੋ ਬਸ ਜੋ ਫਸੇ ਹੋਏ ਨੇ।
ਹਾਂ, ਸੋ ਲਗਭਗ ਦੋ ਬੋਟ ਸਾਨੂੰ ਹੋਰ ਚਾਹੀਦੇ ਤਾਂ ਕਿ ਅਗਰ ਬਾਈ ਚਾਂਸ ਪਿੱਛੋਂ ਪਾਣੀ ਆਉਂਦਾ ਹੈ ਤੇ ਅਸੀਂ ਮੌਕੇ 'ਤੇ ਉਹਨਾਂ ਨੂੰ ਬਾਹਰ ਕੱਢ ਸਕੀਏ ਔਰ ਜਲਦੀ ਤੋਂ ਜਲਦੀ ਬਾਹਰ ਕੱਢ ਸਕੀਏ।
ਤੇ ਜੋ ਮੈਂ ਦੇਖ ਰਿਹਾ ਵੀ ਇੱਥੇ ਜੋ ਪਾਣੀ ਹੈ, ਇੱਥੇ ਵੀ ਤਕਰੀਬਨ ਘਰ ਟੁੱਟਣ ਦੇ ਨੇੜੇ ਕੰਢੇ ਨੇ, ਤੇ ਤੁਹਾਨੂੰ ਜਿਹੜੀਆਂ ਬੋਟਾਂ ਵੀ ਚਾਹੀਦੀਆਂ, ਘੱਟੋ ਘੱਟ 2 ਤੋਂ 3 ਬੋਟਾਂ ਚਾਹੀਦੀਆਂ।
ਹਾਂ, ਦੋ ਤੋਂ ਤਿੰਨ।
ਇਸ ਤੋਂ ਇਲਾਵਾ ਕੋਈ ਇੱਦਾਂ ਦੀ ਕਿਹੜੀ ਚੀਜ਼ ਲੱਗਦੀ ਜਿਹੜੀ ਜਿਹੜੀ ਇੱਥੋਂ ਮਿਸ ਕਰ ਰਹੇ ਹੋ ਤੁਸੀਂ?
ਨਹੀਂ, ਮਿਸ ਸਾਨੂੰ ਸਿਰਫ ਬੋਟ ਚਾਹੀਦੀ, ਸਾਨੂੰ ਮਤਲਬ ਦੋ ਬੋਟ ਸਾਨੂੰ ਮਿਲ ਜਾਵੇ, ਸਾਡਾ ਸਾਰਾ ਕੰਮ ਠੀਕ ਹੋ ਜਾਣਾ। ਕਿਉਂਕਿ ਜਿਹੜਾ ਪਸ਼ੂਆਂ ਦੇ ਲਈ ਚਾਰਾ ਹੈ, ਉਹ ਅਸੀਂ ਕੱਲ੍ਹ ਨੂੰ ਦੇਵਾਂਗੇ, ਪਰਸੋਂ ਨੂੰ ਖਤਮ ਹੋ ਜਾਣਾ ਉਹ, ਫਿਰ ਉਸ ਤੋਂ ਬਾਅਦ ਫੇਰ ਚਾਰਾ ਦੇਣਾ, ਫੇਰ ਚਾਰਾ, ਫਿਰ ਉਹਨਾਂ ਨੂੰ ਰਾਸ਼ਨ ਵੀ ਪਜਾਣਾ ਹੈ। ਪਾਣੀ ਜ਼ਿਆਦਾ ਵੱਧ ਗਿਆ ਤਾਂ ਉਹਨਾਂ ਨੂੰ ਕੱਢਣਾ ਵੀ ਪੈਣਾ। ਸੋ ਇਸ ਕਰਕੇ ਸਾਨੂੰ ਤਿੰਨ ਬੋਟਾਂ ਦੀ ਕਮੀ ਹੈ ਤੇ ਅਸੀਂ ਸਵੇਰ ਤੋਂ ਅਸੀਂ ਇਹ ਦੋ ਚਾਰ ਵੀਡੀਓ ਦੇ ਵਿੱਚ ਵੀ ਅਪੀਲ ਕੀਤੀ ਹੈ ਕਿ ਸਾਨੂੰ ਜਿਹੜੀ ਹੈਗੀ ਇਹ ਬੋਟ ਪ੍ਰੋਵਾਈਡ ਕਰਵਾਈ ਜਾਏ।
ਮੈਂ ਤੁਹਾਨੂੰ ਪਰਸਨਲੀ ਕਹਿਣਾ ਚਾਹਾਂਗਾ, ਮਹਾ ਪੰਜਾਬ ਦੇ ਜ਼ਰੀਏ ਸਾਡੀ USA ਦੀ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ, ਜੋ USA ਦੀਆਂ ਅਗਰ ਸੰਗਤਾਂ ਇਸ ਇਲਾਕੇ ਲਈ ਹੈਲਪ ਕਰਨੇ ਚਾਹੁੰਦੀਆਂ ਹੜ੍ਹ ਪੀੜਤਾਂ ਲਈ, ਤੁਹਾਨੂੰ ਬੋਟ ਵੀ ਚਾਹੀਦੀ, ਉਹਨਾਂ ਨੂੰ ਕੀ ਅਪੀਲ ਹੈ? ਇੱਕ ਲਾਸਟ ਮੈਸੇਜ ਦਿਓ ਤੇ ਆਪਣਾ ਨੰਬਰ ਦੱਸੋ ਤੇ ਆਪਾਂ ਸਮਾਪਤੀ ਕਰਦੇ
ਹਾਂ, ਮੇਰਾ ਲਾਸਟ ਮੈਸੇਜ ਇਹ ਹੈ ਕਿ ਸਾਡੇ ਕੋਲ ਇੱਕ ਬੋਟ ਹੈ। ਇਹ ਮੇਰੀ ਬੋਟ ਜਿਹੜੀ ਹੈ 4.5 ਲੱਖ ਦੀ ਆਈ ਸੀਗੀ, 3 ਲੱਖ ਕੈਬਨਿਟ ਮੰਤਰੀ ਹਰਜੋਤ ਬੈਂਸ ਨੇ ਦਿੱਤਾ ਤੇ 1.5 ਲੱਖ ਮੈਂ ਖੁਦ ਇਕੱਠਾ ਕੀਤਾ ਤੇ ਲਗਭਗ 4 ਸਾਢੇ ਲੱਖ ਬੋਟ ਦੀ ਕੀਮਤ ਹੈ। ਤੇ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ, ਨੰਬਰ ਮੇਰਾ 9501696502 ਹੈ ਕਿ ਸਾਨੂੰ ਇੱਕ ਬੋਟ ਹੋਰ ਪ੍ਰੋਵਾਈਡ ਕਰਾਈ ਜਾਵੇ। ਹੋ ਸਕਦਾ ਕਿ 2-4 ਦਿਨ ਤੋਂ ਬਾਅਦ ਇਹ ਪਾਣੀ ਜਿਹੜਾ ਹੈਗਾ ਘੱਟ ਹੋ ਜਾਏ, ਪਰ ਅਗਲੇ ਸਾਲ ਵੀ ਬਾੜ ਆ ਸਕਦੀ ਹੈ, ਉਸ ਤੋਂ ਅਗਲੇ ਸਾਲ ਵੀ ਆ ਸਕਦੀ ਹੈ, ਕਿਉਂਕਿ ਹਰ ਦੂਏ ਤੀਏ ਸਾਲ ਇੱਥੇ ਬਾੜ ਆਉਂਦੀ ਹੈ।
ਹਾਂ। ਨਾਲ ਲਿਆਉਣ ਦਾ।
ਇਹ ਜਿਹੜਾ ਬੱਚਾ ਹੈ, ਇਹ ਮਤਲਬ ਇਹਦੀ ਉਮਰ ਲਗਭਗ 5 ਸਾਲ 6 ਮਹੀਨੇ ਦਾ ਹੈ, ਪਰ ਪਿਛਲੇ 3 ਸਾਲ ਤੋਂ ਮੈਂ ਇਹਨੂੰ ਟ੍ਰੇਨਿੰਗ ਦੇ ਰਿਹਾ ਤੇ ਇਹ ਇਸ ਛੋਟਾ ਹੋਣ ਕਰਕੇ ਅਸੀਂ ਇਹਨੂੰ ਇਸ ਕਰਕੇ ਨਾਲ ਲੈ ਕੇ ਆ ਰਹੇ ਕਿ ਅੱਗੇ ਜਾ ਕੇ ਇਹਦਾ ਦਿਲ ਵੱਡਾ ਹੋ ਜਾਵੇ ਤੇ ਸਭ ਤੋਂ ਬਾਅਦ ਇਹਨੂੰ ਗੋਤਾਖੋਰ, ਚੰਗਾ ਗੋਤਾਖੋਰ ਬਣਾਉਣ ਦਾ ਜਿਹੜਾ ਹੈਗਾ ਸਾਡਾ ਸੁਪਨਾ ਤੇ ਬਹੁਤ ਐਕਸਪਰਟ ਤੇ ਬਹੁਤ ਐਕਟਿਵ ਬੱਚਾ ਹੈ।
ਇਹ ਹੁਣ ਤੱਕ ਤੁਹਾਡੇ ਨਾਲ ਕਿਸ ਤਰ੍ਹਾਂ ਦੇ ਪਾਣੀ ਵਿੱਚ ਆਪਣਾ ਕਰ ਚੁੱਕਾ ਰੈਸਕਿਊ?
ਇਹ ਹੁਣ ਅਸੀਂ ਇਹਦੀ ਇੱਕ ਨਾ ਵੀਡੀਓ ਵੀ ਬਣਾਈ ਹੈ ਪਿੱਛੇ, ਤੇ ਲਗਾਤਾਰ ਜਦੋਂ ਦੇ ਅਸੀਂ ਇਸ ਕੀਤਾ ਹੈ ਰੈਸਕਿਊ, ਉਹ ਉਦੋਂ ਦਾ ਸਾਡੇ ਨਾਲ ਹੈ ਤੇ ਬੋਟ ਚਲਾਉਣ 'ਚ ਬਹੁਤ ਐਕਸਪਰਟ ਹੈ। ਜਿਹੜਾ ਸਾਡਾ ਬੋਟ ਹੈ, ਉਹ ਚਲਾਉਣ 'ਚ ਪੂਰਾ ਐਕਸਪਰਟ ਹੈ।
ਹਾਂਜੀ ਬੇਟਾ, ਬੋਟ ਚਲਾਣੀ ਆਉਂਦੀ ਹੈ ਤੈਨੂੰ?
ਹਾਂਜੀ।
ਆਉਂਦੀ ਹੈ। ਤੇ ਤੈਨੂੰ ਕਿਵੇਂ ਫੀਲ ਹੁੰਦਾ ਹੈ ਜਦੋਂ ਤੁਸੀਂ ਲੋਕਾਂ ਨੂੰ ਰੈਸਕਿਊ ਕਰ ਰਹੇ ਹੋ?
ਬਹੁਤ ਅੱਛਾ।
ਬਹੁਤ ਅੱਛਾ ਫੀਲ ਹੋ ਰਿਹਾ। ਤੇ ਲੋਕਾਂ ਨੂੰ, ਬੱਚਿਆਂ ਨੂੰ ਕੀ ਮੈਸੇਜ ਹੈ ਤੁਹਾਨੂੰ? ਹਰ ਪੰਜਾਬ ਦੇ ਇੱਕ ਪੰਜਾਬੀ ਦੇ ਛੋਟੇ ਛੋਟੇ ਬੱਚਿਆਂ ਨੂੰ ਤੁਹਾਡਾ ਕੀ ਮੈਸੇਜ ਹੈ ਕਿ ਸਵੀਮਿੰਗ ਸਿੱਖਣੀ ਚਾਹੀਦੀ ਹੈ ਕਿ ਨਹੀਂ ਸਿੱਖਣੀ ਚਾਹੀਦੀ ਇਦਾਂ ਦੇ ਔਖੇ ਸਮੇਂ ਲਈ?
ਚਾਹੀਦੀ ਹੈ ਸਵਿਮਿੰਗ ਸਿੱਖਣੀ।
ਸਿੱਖਣੀ ਚਾਹੀਦੀ ਹੈ ਨਾ, ਤੇ ਮੈਸੇਜ ਦੇ ਦੇਣਾ ਇੱਕ ਕੋਈ ਚੰਗਾ ਜਿਹਾ ਮੈਸੇਜ ਦੇ ਕਿ ਸਵੀਮਿੰਗ ਸਾਰੇ ਬੱਚਿਆਂ ਨੂੰ, ਪੰਜਾਬ ਦੇ ਹਰ ਇੱਕ ਬੱਚੇ ਨੂੰ ਸਵੀਮਿੰਗ ਕਰਨੀ ਚਾਹੀਦੀ।
ਸਾਰੇ ਬੱਚਿਆਂ ਨੂੰ ਸਿੱਖਣੀ ਚਾਹੀਦੀ।
ਇਸ ਤਰ੍ਹਾਂ ਕੋਈ ਬੋਲੋ, ਕੁਝ ਵਧੀਆ ਜਿਹੀ ਗੱਲ ਸੋਚ ਕੇ ਬੋਲੋ, ਕੋਈ ਗੱਲ ਨਹੀਂ।
ਸੋਚਦੇ ਪੰਜਾਬ ਦੇ ਸਾਰੇ ਬੱਚੇ ਨੂੰ ਸਿੱਖਣੀ ਚਾਹੀਦੀ।
ਹਾਂਜੀ।
ਹੈਂ?
ਹਾਂਜੀ।
ਤੇ ਬਾਈ ਜੀ, ਇਹ ਛੋਟਾ ਜਿਹਾ ਬੱਚਾ ਰੈਸਕਿਊ ਤੁਹਾਡੇ ਨਾਲ ਕਰ ਰਿਹਾ, ਬੜੀ ਜਜ਼ਬੇ ਵਾਲੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਮੈਂ ਕਹਿੰਦਾ ਪੰਜਾਬ 'ਚੋਂ ਕਿ ਵਰਲਡ 'ਚ ਇਹ ਇੱਕ ਬੱਚਾ ਹੋਏਗਾ।
ਹਾਂ, ਮੈਂ ਇੱਕ ਹੋਰ ਮੈਸੇਜ ਦੇਣਾ ਚਾਹੁੰਦਾ। ਤੇ ਸਾਡੀ ਅਗਲੇ ਸਾਲ ਅਕੈਡਮੀ ਬਣ ਰਹੀ ਹੈ ਆਪਣੇ ਪਿੰਡ ਦੇ ਵਿੱਚ। ਆਪਣੇ ਪਿੰਡ ਦੇ ਵਿੱਚ ਇੱਕ ਅਕੈਡਮੀ ਅਸੀਂ ਬਣਾ ਰਹੇ। ਉਹ ਇਸ ਕਰਕੇ ਬਣਾ ਰਹੇ ਕਿ ਅਸੀਂ ਛੋਟੇ ਬੱਚੇ, 3 ਸਾਲ ਦੀ ਉਮਰ ਤੋਂ ਬੱਚਿਆਂ ਨੂੰ ਟ੍ਰੇਨ ਕਰਨਾ ਸ਼ੁਰੂ ਕਰ ਦਈਏ, ਕਿਉਂਕਿ ਇਹ ਹੈਗਾ ਇੱਕ ਖੁਆਬ ਸੁਪਨਾ ਹੈ ਕਿ ਇਲਾਕੇ ਦੇ ਸਾਰੇ ਬੱਚੇ ਟ੍ਰੇਨਡ ਹੋ ਜਾਣ। ਸਾਡੇ nangal ਤੋਂ ਲੈ ਕੇ ਰੋਪੜ ਤੱਕ ਜਿੰਨੇ ਵੀ ਬੱਚੇ, ਛੋਟੇ ਛੋਟੇ ਬੱਚੇ, ਸਾਰਿਆਂ ਨੂੰ ਮੈਂ ਟ੍ਰੇਨਡ ਕਰਾਂ, ਕਿਉਂਕਿ ਸਵੀਮਿੰਗ ਬਹੁਤ ਜ਼ਰੂਰੀ ਹੈ ਬੱਚਿਆਂ ਦੇ ਲਈ, ਕਿ ਹਰ ਬੰਦੇ ਦੇ ਲਈ ਸਵੀਮਿੰਗ ਬਹੁਤ ਜ਼ਰੂਰੀ ਹੈ। ਇੱਕ ਬੰਦੇ ਨੇ ਮੇਰੇ ਕੋਲ ਟ੍ਰੇਨਿੰਗ ਲਈ 2 ਸਾਲ ਪਹਿਲਾਂ, ਉਸ ਤੋਂ ਬਾਅਦ ਉਹ ਪੌਂਡੇਚੇਰੀ ਚਲਾ ਗਿਆ ਕਿਤੇ ਕੰਮ, ਉੱਥੇ ਬਾੜ ਆ ਗਈ ਪਿਛਲੇ ਸਾਲ। ਉਹ ਇੱਕ ਬਿਲਡਿੰਗ ਦੇ ਉੱਤੇ ਚੜ੍ਹ ਗਿਆ ਤੇ ਬਿਲਡਿੰਗ ਗਿਰ ਗਈ। ਉਹ ਉੱਥੋਂ ਤਰ ਕੇ ਲਗਭਗ 300 ਮੀਟਰ ਅਗਲੀ ਬਿਲਡਿੰਗ ਦੇ ਉੱਪਰ ਜਾ ਕੇ ਚੜ੍ਹ ਗਿਆ। ਅਗਰ ਉਹਨੇ ਨਾ ਸਿੱਖੀ ਹੁੰਦੀ, ਉਹਦੀ ਡੈਥ ਹੋ ਜਾਣੀ ਸੀ। ਸੋ ਇਸ ਕਰਕੇ ਅਗਰ ਅਸੀਂ ਜਾਂ ਕੋਈ ਵੀ ਬੱਚਾ ਪੰਜਾਬ ਛੱਡ ਕੇ ਕਿਤੇ ਬਾਹਰ ਵੀ ਜਾਂਦਾ ਹੈ ਤੇ ਹਰ ਜਗ੍ਹਾ ਬਾੜ ਆਉਂਦੀ ਹੈ, ਤੇ ਕਮ ਸੇ ਕਮ ਬੱਚਾ ਇੰਨਾ ਟ੍ਰੇਨਡ ਹੋਣਾ ਚਾਹੀਦਾ ਕਿ ਉਹ ਆਪਣੀ ਜਾਨ ਬਚਾ ਸਕੇ। ਸੋ ਇਸ ਕਰਕੇ ਸਾਡੀ ਜਿਹੜੀ ਅਕੈਡਮੀ ਹੈ, ਉਹ ਇਲਾਕੇ ਦੇ ਸਾਰੇ ਬੱਚਿਆਂ ਨੂੰ ਬਹੁਤ ਘੱਟ ਫੀਸ 'ਤੇ ਅਸੀਂ ਉਹਨਾਂ ਨੂੰ ਟ੍ਰੇਨਡ ਕਰਾਂਗੇ। ਤੇ ਇਹ ਜਿਹੜੀ ਸਵੀਮਿੰਗ ਹੈ, ਇਹ ਬੱਚਿਆਂ ਨੂੰ ਜ਼ਰੂਰੀ ਸਿੱਖਣੀ ਚਾਹੀਦੀ। ਹਰ ਜਿਹੜੇ ਪੇਰੈਂਟਸ ਹੈ, ਉਹਨਾਂ ਨੂੰ ਆਪਣੇ ਬੱਚਿਆਂ ਨੂੰ ਟ੍ਰੇਨਿੰਗ ਦੇਣੀ ਚਾਹੀਦੀ।
ਮੇਰੇ ਇੱਕ ਲਾਸਟ ਕੁਐਸਚਨ, ਜਿਵੇਂ ਤੁਸੀਂ ਰੈਸਕਿਊ ਕਰ ਰਹੇ ਹੋ, ਬਹੁਤ ਜ਼ਿਆਦਾ ਰਿਸਕੀ ਕੰਮ ਹੈ, ਤੁਹਾਨੂੰ ਕਿਵੇਂ ਦਾ ਫੀਲ ਹੋ ਰਿਹਾ ਜਦੋਂ ਅੰਦਰ ਜਾਂਦੇ ਹੋ ਤੁਸੀਂ? ਕਿਵੇਂ ਦਾ ਲੱਗ ਰਿਹਾ ਤੁਹਾਨੂੰ? ਕਿਵੇਂ ਤੁਸੀਂ ਐਂ ਖੁਦ ਜਾਨ ਤਰਾਏ ਤਰਾਏ ਕਰ ਰਹੀ ਹੁੰਦੀ ਹੈ?
ਹਾਂ, ਇਹ ਜਿਹੜਾ ਹੁਣ ਜਿਹੜਾ ਪਾਣੀ ਪਿੱਛੋਂ ਆ ਰਿਹਾ ਹੈ, ਇਹ ਬਹੁਤ ਜ਼ਿਆਦਾ ਰਫਤਾਰ, ਬਹੁਤ ਜ਼ਿਆਦਾ ਪਾਣੀ ਦੀ ਤੇ ਪਾਣੀ ਬਹੁਤ ਤੇਜ਼ ਹੈ। ਇਹਦੇ ਵਿੱਚ ਰਿਸਕ ਬਹੁਤ ਜ਼ਿਆਦਾ ਹੈ। ਪਰ ਸਾਡੀ ਜਿਹੜੀ ਟੀਮ ਹੈ, ਪੂਰੀ ਐਕਸਪਰਟ ਟੀਮ ਹੈ। ਇਹਨਾਂ ਨੂੰ ਹੜ੍ਹ ਹੋਵੇ ਨਾ ਹੋਵੇ, ਇਹਨਾਂ ਨੂੰ ਮੈਂ ਪੂਰੇ ਸਾਲ ਟ੍ਰੇਨਡ ਕਰਦਾ ਰਹਿੰਦਾ। ਹਰ ਚੌਥੇ ਪੰਜਵੇਂ ਦਿਨ ਅਸੀਂ ਪ੍ਰੈਕਟਿਸ ਕਰਨ ਦੇ ਲਈ ਨਦੀਆਂ ਔਰ ਨਹਿਰਾਂ ਦੇ ਵਿੱਚ ਜਾਂਦੇ। ਸੋ ਮੇਰੀ ਟੀਮ ਪੂਰੀ ਤਰ੍ਹਾਂ ਐਕਸਪਰਟ ਹੈ। ਇਹਨਾਂ ਨੂੰ ਹਰ ਤਰ੍ਹਾਂ ਦੇ ਜਿਹੜੀ ਦਰਿਆ ਨਦੀਆਂ ਹੈ, ਜਿੰਨਾ ਮਰਜ਼ੀ ਪਾਣੀ ਤੇਜ਼ ਹੋਵੇ, ਇਹ ਹਰ ਤਰ੍ਹਾਂ ਦਾ ਆਪਰੇਸ਼ਨ ਕਰ ਸਕਦੇ।
ਮੈਂ ਤਾਂ ਸੋਚਦਾ ਹਾਂ ਕਿ ਜਿੰਨੇ ਵੀ ਇਸ ਹਲਕੇ ਦੇ ਤੁਸੀਂ ਤੈਰਾਕੂ ਹੋ, ਤੁਹਾਨੂੰ ਗੌਰਮੈਂਟ ਜੋਬ ਨਹੀਂ ਮਿਲੀ ਕਿਆ?
ਨਹੀਂ, ਹਾਲੇ ਤੱਕ ਸਾਨੂੰ ਗੌਰਮੈਂਟ ਜੋਬ ਜਿਹੜੀ ਹੈਗੀ ਨਹੀਂ ਮਿਲੀ ਹੈ। ਮੇਰੀ ਪ੍ਰਾਈਵੇਟ ਟੀਮ ਹੈ ਤੇ ਅਸੀਂ ਪ੍ਰਾਈਵੇਟ ਹੀ ਕੰਮ ਕਰਦੇ ਹਾਂ ਤੇ
ਜਿਵੇਂ ਕਿ ਤੁਹਾਡੇ ਹਲਕੇ ਦੇ ਆਪਣੇ ਜਿਹੜੇ ਇੰਚਾਰਜ ਨੇ, ਜਿਹੜੇ ਐਮਐਲਏ ਨੇ, ਉਹ ਆਪਣੇ ਇੱਕ ਹਰਜੋਤ ਬੈਂਸ ਜੀ ਨੇ, ਉਹਨਾਂ ਨੂੰ ਤੁਹਾਡੀ ਰਿਕੁਐਸਟ ਜਾਣੀ ਚਾਹੀਦੀ, ਤੁਹਾਡੀ ਐਪਲੀਕੇਸ਼ਨ ਦੇਣੀ ਚਾਹੀਦੀ ਕਿ ਸਾਡੇ ਲੋੜ ਇਲਾਕੇ 'ਚ ਇਹ ਚੀਜ਼ ਦੀ ਲੋੜ ਹੈ।
ਹਾਂਜੀ, ਅਸੀਂ ਰਿਕੁਐਸਟ ਕੀਤੀ ਹੈ ਇੱਕ ਦੋ ਦੇ ਵਾਰ, ਪਰ ਉਹਨਾਂ ਨੇ ਕਿਹਾ ਵੀ ਕੁਛ ਟਾਈਮ ਸਾਨੂੰ ਦਿਓ ਤੇ ਮੇਰੀ ਨਗਰ ਕੌਂਸਲ ਦੇ ਵਿੱਚ ਸ਼ਾਇਦ ਸਾਡੀ ਇੱਕ ਟੀਮ ਤਿਆਰ ਹੋ ਜਾਵੇ।
ਓਕੇ, ਧੰਨਵਾਦ ਵੀਰ ਜੀ।
ਹਾਂਜੀ, ਓਕੇ ਸਰ, thank you ਜੀ। ਚਲੋ ਆਜੋ ਪੁੱਤ।
ਚਲੋ ਚਾਹ ਪੀ ਲਓ ਯਾਰ।